ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 30ਵਾਂ ਮਹਾਨ ਨਗਰ ਕੀਰਤਨ ਪਿੰਡ ਠੇਠਰਕੇ ਤੋਂ ਦਸ਼ਮੇਸ਼ ਦਸਵੇਂ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਵਿੱਚ ਆਏ ਸਾਲ ਪਹਿਲੀ ਤਰੀਕ ਨਵਾਂ ਸਾਲ ਬੜੇ ਸ਼ਾਨੋ ਸ਼ੌਕਤ ਤੇ ਸ਼ਰਧਾ ਦੇ ਨਾਲ ਪਿੰਡ ਠੇਠਰਕੇ ਤੋਂ ਨਗਰ ਕੀਰਤਨ ਚਾਲੇ ਪਾਉਂਦਾ। ਇਹ ਨਗਰ ਕੀਰਤਨ ਤਕਰੀਬਨ 60-70 ਟਰਾਲੀਆਂ ਵਿੱਚ ਹੁੰਦੀਆਂ। 30ਵਾਂ ਨਗਰ ਕੀਰਤਨ ਆ। ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਗੱਡੀਆਂ, ਟਰਾਲੀਆਂ, ਟਰੈਕਟਰ ਬਖਸ਼ੇ ਨੇ, ਸਾਰੇ ਮੇਰੇ ਵੀਰ ਲੈ ਕੇ ਆਉਂਦੇ ਨੇ। ਇਹਦੇ ਵਿੱਚ ਢਾਡੀ ਜਥਾ, ਕੀਰਤਨ ਵਾਲਾ ਜਥਾ, ਗੁਰਪ੍ਰੀਤ ਸਿੰਘ ਤੇ ਅਮਨਵੀਰ ਸਿੰਘ ਕੀਰਤਨ ਵਾਲੇ, ਗੱਤਕੇ ਵਾਲੇ, ਬਹੁਤ ਸ਼ਰਧਾ ਦੇ ਨਾਲ ਇਹ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਹਰ ਸਾਰਾ ਪਿੰਡ ਇਹ ਬੜੇ ਸ਼ਾਨੋ ਸ਼ੌਕਤ ਦੇ ਨਾਲ ਨਗਰ ਕੀਰਤਨ ਪਿੰਡ ਠੇਠਰਕੇ ਤੋਂ ਚਾਲੇ ਪਾ ਕੇ ਪੱਖੋਕੇ, ਰਾਜੜੇ, ਵੈਰੋਕੇ, ਪੱਲਾ ਨੰਗਲ, ਖਾਦਸਾਂ ਵਾਲਾ, ਡੇਰਾ ਬਾਬਾ ਨਾਨਕ, ਪੱਖੋਕੇ ਰਾਜੜੇ, ਸਾਧਾਂ ਵਾਲੀ, ਹਰੂਵਾਲ, ਮਾਨ, ਕਾਲਾਂ ਵਾਲੀ ਚੌਂਕ, ਪਿੰਡ ਜੌੜੀਆਂ ਤੋਂ ਹੁੰਦਾ ਹੋਇਆ ਵਾਪਸ ਸ਼ਹੀਦ ਬਾਬਾ ਸਿਰਸੋ ਜੀ ਦੇ ਅਸਥਾਨ ਤੇ ਨਗਰ ਕੀਰਤਨ ਪਹੁੰਚਦਾ। ਇਹ ਬੜੀ ਸਾਰੇ ਨਗਰ ਠੇਠਰਕੇ ਦੀ ਸੰਗਤ ਸ਼ਾਨੋ ਸ਼ੌਕਤ ਦੇ ਨਾਲ ਮਨਾਉਂਦੀ ਆ। ਗੁਰੂ ਮਹਾਰਾਜ ਇਹ ਨਵੇਂ ਸਾਲ ਤੇ ਸਾਰਿਆਂ ਦੇ ਚੜ੍ਹਦੀ ਕਲਾ ਬਖਸ਼ੇ, ਸਾਲ ਨਵਾਂ ਹਰ ਇੱਕ ਦਾ ਖੁਸ਼ੀਆਂ ਨਾਲ ਲੰਘੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।